ਜੰਡਿਆਲਾ ਗੁਰੂ ਦੇ ਪਿੰਡ ਨਿੱਜਰਪੁਰਾ ਵਿੱਚ ਲੈਂਡ ਪੁਲਿੰਗ ਨੂੰ ਲੈ ਕੇ ਭਾਰੀ ਇਕੱਠ ਹੋਇਆ, ਜਿਸ ਵਿੱਚ ਪੰਜਾਬ ਸਰਕਾਰ ਵੱਲੋਂ ਬਣਾਏ ਗਏ ਲੈਂਡ ਪੁਲਿੰਗ ਦੇ ਕਾਨੂੰਨ ਨੂੰ ਲੈ ਕੇ ਪਿੰਡ ਦੇ ਕਿਸਾਨਾਂ ਵੱਲੋਂ ਲੈਂਡ ਪੁਲਿੰਗ ਕਾਨੂੰਨ ਨੂੰ ਲੈ ਕੇ ਭਾਰੀ ਇਕੱਠ ਕੀਤਾ ਗਿਆ, ਜਿਸ ਵਿੱਚ ਪਿੰਡ ਦੀਆਂ ਬੀਬੀਆਂ ਨੇ ਵੀ ਹਿੱਸਾ ਲਿਆ। ਕਿਸਾਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਇਹ ਬਿੱਲ ਕਿਸਾਨਾਂ ਤੇ ਕਿਸਾਨੀ ਨੂੰ ਖਤਮ ਕਰਨ ਵਾਲਾ ਬਿੱਲ ਹੈ। ਇਹ ਬਿੱਲ ਆਉਣ ਤੇ ਕਿਸਾਨੀ ਤੇ ਕਿਸਾਨ ਬਿਲਕੁਲ ਖਤਮ ਹੋ ਜਾਣਗੇ। ਇਸ ਲਈ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਬਿੱਲ ਨੂੰ ਵਾਪਸ ਲਿਆ ਜਾਵੇ, ਨਹੀਂ ਤਾਂ ਆਮ ਲੋਕ ਸੜਕਾਂ ਤੇ ਉਤਰਨ ਲਈ ਮਜਬੂਰ ਹੋ ਜਾਣਗੇ।
ਹੈ ਅਸੀਂ ਜ਼ਮੀਨਾਂ ਨਹੀਂ ਕਿਸੇ ਵੀ ਕੀਮਤ ਤੇ ਦੇਵਾਂਗੇ। ਕਿਸਾਨ ਮਜ਼ਦੂਰ ਦੀ ਇਹੋ ਆਵਾਜ਼। ਅਸੀਂ ਜ਼ਮੀਨਾਂ ਕਿਸੇ ਨੂੰ ਵੀ ਨਹੀਂ ਆਉਣ ਦੇਣੀਆਂ, ਨਾ ਲੁੱਟਣ ਹੀ ਦੇਣੀਆਂ, ਨਾ ਕੋਈ ਇਹਨਾਂ ਤੋਂ ਕਰਜ਼ਾ ਹੀ ਲੈ ਕੇ ਕਿਸੇ ਕਿਸਾਨ ਨੂੰ ਅਹ ਸਰਕਾਰ ਨੂੰ ਖਾਣ ਦੇਣਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਅਸੀਂ ਜਿਸ ਵਾਸਤੇ, ਜਿਸ ਪਰਪਸ ਵਾਸਤੇ ਇਕੱਠੇ ਹੋਏ ਹਾਂ, ਜਿਹੜੀ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਆ, ਉਹਦੇ ਖਿਲਾਫ ਦੇ ਵਿੱਚ ਅਸੀਂ ਸਭ ਇਕੱਤਰ ਹੋਏ ਆ। ਮਤਲਬ ਉਹ ਲੈਂਡ ਪੂਲਿੰਗ ਸਕੀਮ ਇੰਨੀ ਨਿਕੰਮੀ ਆ, ਉਹ ਸਾਨੂੰ ਕਿਸਾਨਾਂ ਨੂੰ ਤਾਂ ਮਾਰੂਗੀ, ਸਾਡੇ ਪਿੰਡ ਦੇ ਬਾਕੀ ਲੋਕਾਂ ਨੂੰ ਵੀ ਮਾਰ ਦੂਗੀ। ਸਾਡੀਆਂ ਮਤਲਬ ਜ਼ਮੀਨ ਵੀ ਖਤਮ ਹੋ ਜੂਗੀ, ਫਸਲਾਂ ਵੀ ਜਾਂਦੀਆਂ ਰਹਿਣਗੀਆਂ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਤੇ ਸਵਾਲ ਕਰਨਗੀਆਂ ਵੀ ਬਾਪੂ ਜ਼ਮੀਨ ਵੇਚ ਕੇ ਕਿੱਧਰ ਚੱਲ ਗਿਆ ਹਾਂ, ਇੱਥੇ ਸਾਡੇ ਵੱਡਿਆਂ ਵਡੇਰਿਆਂ ਦਾ ਸਥਾਨ ਹੁੰਦਾ ਸੀ, ਆਂਹਦੇ ਆ ਵੀ ਇਸ ਪਿੰਡ ਦੇ ਵਿੱਚ ਆਪਾਂ ਵਸਨੀਕ ਹੁੰਦੇ ਹਾਂ ਤੇ ਅਸੀਂ ਕਿੱਧਰ ਨੂੰ ਜਾਵਾਂਗੇ? ਤੇ ਨਾ ਇੱਥੇ ਡੰਗਰ ਰਹੂ, ਨਾ ਵੱਛਾ ਰਹੂਗਾ, ਸਾਰਾ ਕੁਛ ਹੀ ਜੋ ਕੁਛ ਸਾਡਾ ਉਜਾੜ ਦੇਣਗੇ ਨਿੱਜਰਪੁਰੇ ਦਾ, ਤੇ ਆਲਾ ਦੁਆਲਾ ਵੀ ਉਜੜੂਗਾ। ਸੋ ਸਾਡਾ ਵਾਤਾਵਰਨ ਵੀ ਖਰਾਬ ਕਰ ਦੇਣਗੇ ਸਾਰਾ ਕੁਛ ਹੀ ਆ, ਨਾ ਇਹ ਰੁੱਖ ਰਹਿਣਗੇ ਨਾ ਇਹ। ਸੋ ਜੋ ਇਹਨਾਂ ਹੋਰ ਭੈਣ ਭਰਾਵਾਂ ਦੀ ਵੀ ਰਾਏ ਲੈ ਲਓ।
ਪਰ ਸਰਕਾਰ ਤੇ ਕਹਿ ਰਹੀ ਹੈ ਕਿਸਾਨਾਂ ਦੇ ਹਿੱਤ ਵਿੱਚ ਇਹ ਹੈ ਜੀ।
ਸਰਕਾਰ ਗੱਲੀਂ ਬਾਤੀਂ ਨਹਿਰ ਦਿਆਂਗੇ, ਟੈਂਟ 'ਚ ਲਵਾ ਲਓ ਝੋਨਾ, ਟੈਂਟ 'ਚ ਕਦੇ ਝੋਨਾ ਹੁੰਦਾ ਵੇਖਿਆ ਜੋ ਜੀ? ਗੱਲਾਂ ਬਾਤਾਂ ਨਾਲ ਆਖੀ ਜਾਂਦੀ ਆ, ਗੱਲਾਂ ਬਾਤਾਂ ਨਾਲ ਥੋੜ੍ਹੇ ਪਸੀਜ ਜਾਣਗੇ ਕਿਸਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਅਸੀਂ ਚੌਦਾਂ ਤਰੀਕ ਤੋਂ ਇਨਕੁਆਰੀ ਕਾਗਜ਼ ਆਪਣੇ ਜਮ੍ਹਾਂ ਕਰਾ ਕੇ ਆਏ ਹਾਂ। ਉੱਥੇ ਚਲੋ ਪੰਜ ਮਿੰਟ ਵਾਸਤੇ ਸਾਡੀ ਐਸ ਡੀ ਐਮ ਸਾਹਿਬ ਨਾਲ ਵੀ ਮੀਟਿੰਗ ਹੋਈ ਆ ਪੁੱਡਾ ਦੇ ਵਿੱਚ, ਅਰਬਨ ਅਸਟੇਟ ਦੇ ਵਿੱਚ। ਉਹਨਾਂ ਨੂੰ ਇਹੋ ਬੇਨਤੀ ਕੀਤੀ ਆ ਕਿ ਜਿੱਥੇ ਤੁਸੀਂ ਬੈਠੇ ਜੇ, ਪਹਿਲਾਂ ਆਪਣੀ ਇਹੋ ਹੀ ਡਿਵੈਲਪ ਕਰ ਲਓ, ਕਿਉਂਕਿ ਸਾਰੀ ਉੱਥੇ ਸਾਰੀ ਜੇ ਪੰਦਰਾਂ ਪਰਸੈਂਟ ਡਿਵੈਲਪ ਹੋਈ ਆ ਤੇ ਸਾਰੀ ਉੱਦਾਂ ਹੀ ਪਈ ਜੇ ਜੇ ਤੇ ਤੁਸੀਂ ਗਾਂਹ ਚੱਲ ਪਏ ਜੇ, ਫਿਰ ਡਿਵੈਲਪ ਕਿਹਦੇ ਵਾਸਤੇ ਕਰਨ ਲੱਗੇ ਆ? ਕਿਸਾਨ ਮਜ਼ਦੂਰਾਂ ਕੋ ਆਪਣੇ ਪਿੰਡ ਬਣੇ, ਆਪਣੇ ਘਰ ਬਣੇ ਜੇ, ਜਿਹੜੇ ਵੀ ਇੱਕ ਇੱਕ ਦੋ ਬੱਚੇ ਬਾਹਰ ਤੁਰੇ ਜਾਣ ਡੇ ਜੇ, ਕਿਹਨਾਂ ਵਾਸਤੇ ਨੀਤੀਆਂ ਤਿਆਰ ਕਰਨ ਡੇ ਜੇ? ਸਿਰਫ ਇਹੋ ਵੀ ਉੱਪਰ ਤੋਂ ਉੱਪਰ ਤੱਕ ਇਹਨਾਂ ਦੇ ਹੱਥ ਆ, ਪੈਸਾ ਖਾਣ ਵਾਸਤੇ ਇਹਨਾਂ ਨੇ ਤਿਆਰੀ ਪੂਰੀ ਕੀਤੀ ਆ। ਐਨਵਾਇਰਮੈਂਟ ਤਾਂ ਅੱਗੇ ਸਾਰੀ ਖਿਸਕੀ ਆ, ਬੁਰਾ ਹਾਲ ਐਨਵਾਇਰਮੈਂਟ ਦਾ। ਸਾਡੇ ਲਾਗੇ ਜਿੰਨੇ ਉਦਯੋਗ ਲੱਗੇ ਆ, ਸਾਡੇ ਲਈ ਹਾਨੀਕਾਰਕ ਆ। ਸਾਡੇ ਪਾਣੀ ਅੱਜ ਤੋਂ ਪੰਜ ਸਾਲ ਪਹਿਲਾਂ ਸਾਢੇ ਤਿੰਨ ਸੌ ਦੇ ਤਿੰਨ ਸੌ ਤੇ ਸੀ ਤੇ ਅੱਜ ਨੌ ਸੌ ਹਜ਼ਾਰ ਤੇ ਪਹੁੰਚੇ ਆ। ਸਾਡੇ ਲਾਗੇ ਕੋਕਾ ਕੋਲਾ ਫੈਕਟਰੀ ਵੇਖ ਲਓ, ਉੱਥੇ ਪੰਦਰਾਂ ਸਾਲ ਹੋ ਗਏ ਨੋਟਿਸ ਕੱਢੇ ਨੂੰ ਵੀ ਇੱਥੇ ਪਾਣੀ ਖਤਮ ਹੋ ਚੁੱਕਾ ਵਾ, ਧੱਕੇ ਨਾਲ ਚਲਾਈ ਜਾਣ ਡੇ ਆ। ਇਹ ਸਰਕਾਰਾਂ ਜਿਹੜੀਆਂ ਜ਼ਿਮੀਂਦਾਰ ਨੂੰ ਮਾਰਨ ਤੇ ਤੁਲੀਆਂ ਵਾ, ਕਿ ਹਰ ਇੱਕ ਬੰਨੇ ਨੂੰ ਖਾਦ ਦੇ ਉੱਤੇ ਲੱਗੇ ਪੂਰੇ ਜ਼ੋਰ ਨਾਲ ਆਪਣਾ ਕਬਜ਼ਾ ਕਰਨ ਕਿ ਜ਼ਿਮੀਂਦਾਰਾਂ ਨੂੰ ਖਾਦ ਨਹੀਂ ਦੇਣੀ, ਕਿਸੇ ਤਰ੍ਹਾਂ ਖੇਤੀ ਛਡਾਉਣੀ ਆ, ਇਹ ਜ਼ੋਰ ਪੂਰੇ ਲੱਗਣ ਰਹੇ ਆ। ਇਹਦੇ ਵਿੱਚ ਵੇਖੋ ਜੀ, ਜਥੇਬੰਦੀਆਂ ਤਿਆਰ ਆ, ਜੇ ਨਾ ਵਾਪਸ ਮੁੜਿਆ ਤੇ ਤਗੜੇ ਹੋ ਕੇ ਸੰਘਰਸ਼ ਕਰਾਂਗੇ। ਜੇ ਅੱਗੇ ਦੋ ਸਾਲ ਕੀਤਾ ਤੇ ਹੁਣ ਵੀ ਕਰਾਂਗੇ, ਪਿੱਛੇ ਨਹੀਂ ਹਟਣਾ। ਇਹਨੂੰ ਫੈਸਲਾ ਆਪਣਾ ਪਿੱਛੇ ਲੈਣਾ ਪਊਗਾ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ।
ਅੱਜ ਨਿੱਜਰਪੁਰੇ ਵਿੱਚ ਜਿਹੜਾ ਕਿਸਾਨਾਂ ਨੂੰ ਇਕੱਠ ਕੀਤਾ ਗਿਆ, ਕੀ
ਅੱਜ ਜਿਹੜਾ ਸਾਡੇ ਪਿੰਡ ਇਕੱਠ ਆ, ਇਹ ਗ੍ਰਾਮ ਸਭਾ ਬੁਲਾਈ ਗਈ ਸੀ ਨਗਰ ਵੱਲੋਂ ਤੇ ਅਸੀਂ ਅੱਜ ਸਾਰੇ ਪਤਵੰਤੇ ਸੱਜਣ ਵੀ ਇਕੱਠੇ ਹੋਏ ਆ। ਔਰ ਇਹ ਜਿਹੜੀ ਗ੍ਰਾਮ ਸਭਾ ਬੁਲਾਈ ਗਈ, ਜਿਹੜੀ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਆ, ਉਹਦੇ ਵਿਰੋਧ ਵਿੱਚ ਇਹ ਸਾਰਾ ਨਗਰ ਇਕੱਠਾ ਹੋਇਆ ਵਾ। ਔਰ ਨਗਰ ਦਾ ਕੀ, ਪੂਰੇ ਇਲਾਕੇ ਦਾ ਵੀ ਇਹ ਮੰਨਣਾ ਵਾ ਕਿ ਪਾਲਿਸੀ ਜਿਹੜੀ ਸਾਡੇ ਹਿੱਤ ਦੀ ਨਹੀਂ ਆ ਤੇ ਇਸ ਕਰਕੇ ਸਾਰਾ ਨਗਰ ਜਿਹੜਾ ਇਸ ਗੱਲ ਦਾ ਵਿਰੋਧ ਕਰਨ ਡਿਆ। ਤੇ ਵੱਖ-ਵੱਖ ਸਮੇਂ ਤੇ ਜਦੋਂ ਵੀ ਸਾਡੀਆਂ ਮੀਟਿੰਗਾਂ ਸਰਕਾਰ ਦੇ ਨਾਲ ਹੁੰਦੀਆਂ ਰਹੀਆਂ, ਅਸੀਂ ਸਰਕਾਰ ਨੂੰ ਆਪਣੀ ਨੂੰ ਬੇਨਤੀ ਕਰਦੇ ਰਹੇ ਹਾਂ ਵੀ ਲੈਂਡ ਪਾਲਿਸੀ ਜਿਹੜੀ ਪਾਲਿਸੀ ਆ, ਇਹ ਸਾਡੇ ਲੋਕਾਂ ਦੇ ਹਿੱਤਾਂ 'ਚ ਨਹੀਂ, ਲੋਕ ਇਹਦਾ ਵਿਰੋਧ ਕਰ ਰਹੇ ਆ ਤੇ ਇਹਨੂੰ ਜਿਹੜਾ ਵਾਪਸ ਕੀਤਾ ਜਾਵੇ।
ਉਹਨਾਂ ਦਾ ਕਹਿਣਾ ਕਿ ਪਾਲਿਸੀ ਕਿਸਾਨਾਂ ਦੇ ਹਿੱਤ ਦੇ ਵਿੱਚ ਹੈਗੀ, ਇਹਨਾਂ ਨੂੰ ਸਮਝਣ ਦੀ ਲੋੜ ਹੈ।
ਵੇਖੋ, ਇਸ ਵੇਲੇ ਜੋ ਸਾਹਮਣੇ ਪਿਕਚਰ ਆ ਰਹੀ ਆ, ਉਹਦੇ ਵਿੱਚ ਤੇ ਕਿਸਾਨਾਂ ਨੂੰ ਇਹਦੇ ਬਾਰੇ ਕੁਝ ਵੀ ਨਹੀਂ ਮਿਲ ਰਿਹਾ। ਕਿਸਾਨਾਂ ਦੀ ਜਿਹੜੀ ਜ਼ਮੀਨ ਆ, ਉਹ ਮਤਲਬ ਜਿਹੜੀ ਆ ਲੈ ਕੇ ਉਹਨਾਂ ਨੂੰ ਵਿੱਚੋਂ ਕਨਾਲ, ਡੇਢ ਕਨਾਲ, ਦੋ ਕਨਾਲਾਂ ਥਾਂ ਦਿੱਤਾ ਜਾ ਰਿਹਾ, ਛੇ ਕਨਾਲ ਜਿਹੜੀ ਸਰਕਾਰ ਰੱਖ ਰਹੀ ਆ। ਸੋ ਇਹ ਸਾਰਿਆਂ ਨੂੰ ਚਾਨਣ ਆ, ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਆ, ਉਹ ਇਸ ਚੀਜ਼ ਦਾ ਵਿਰੋਧ ਕਰਨ ਡਏ ਵੀ ਅਸੀਂ ਜਿਹੜਾ ਇਹ ਕੰਮ ਨਹੀਂ ਕਰਾਂਗੇ।
ਕੀ ਮੰਗ ਹੈਗੀ ਸਰਕਾਰ ਤੋਂ?
ਹਾਂਜੀ,
ਕੀ ਮੰਗ ਹੈਗੀ ਹੈ?
ਸਰਕਾਰ ਤੋਂ ਇਹ ਮੰਗ ਆ ਵੀ ਛੇਤੀ ਤੋਂ ਛੇਤੀ ਜਿਹੜੀ ਇਹ ਪਾਲਿਸੀ ਨੂੰ ਰੱਦ ਕੀਤਾ ਜਾਵੇ ਤਾਂ ਜੋ ਜਿਹੜਾ ਇਹ ਵਿਰੋਧ ਜਾਗ ਰਿਹਾ ਇੱਥੇ ਇਹਨੂੰ ਸ਼ਾਂਤ ਕੀਤਾ ਜਾਵੇ, ਕਿਉਂਕਿ ਸਰਕਾਰ ਜਿਹੜੇ ਆ ਹੋਰ ਡਿਵੈਲਪਮੈਂਟ ਦੇ ਕੰਮ ਤਾਂ ਬਹੁਤ ਵਧੀਆ ਕਰ ਰਹੀ ਆ, ਸਰਕਾਰ ਦੀਆਂ ਪਾਲਿਸੀਆਂ ਲੋਕ ਸਹਿਮਤ ਸੀ, ਲੇਕਿਨ ਆਹ ਜਿਹੜੀ ਪਾਲਿਸੀ ਇਹਦੇ ਨਾਲ ਲੋਕ ਨਹੀਂ ਸਹਿਮਤ।
ਪੂਰਾ ਰੱਖ ਚੀਤਾ, ਮਾਨਾ ਵਾਲਾ, ਨਵਾਂ ਕੋਟ ਤੇ ਕੁਝ ਜੰਡਿਆਲਾ, ਇਹ ਸਾਰੇ ਜ਼ਮੀਨਾਂ ਦੀ ਛੇ ਸੌ ਬਾਈ ਏਕੜ ਜ਼ਮੀਨ ਜਿਹੜੀ ਆ ਲੈਂਡ ਪੂਲਿੰਗ ਦੇ ਵਿੱਚ ਆ ਚੁੱਕੀ ਆ, ਜਿਹਦੇ ਵਿਰੋਧ ਦੇ ਵਿੱਚ ਸਭ ਇਕੱਠੇ ਹੋਏ ਅੱਜ। ਪਰ ਸਰਕਾਰ ਨੂੰ ਇਹੋ ਜਿਹੀ ਨੀਤੀ ਅਪਣਾਉਣੀ ਨਹੀਂ ਚਾਹੀਦੀ। ਇਹ ਤੇ ਅੱਗੇ ਮਾਰੇ ਸੀਗੇ, ਇਹਦੇ ਰੋਡਾਂ ਤੇ ਬਹਿ ਬਹਿ ਕੇ ਛਿੱਤਰ ਖਾ ਖਾ ਕੇ ਅੱਗੇ ਹੀ ਵਾਪਸ ਆਉਣ ਡਏ ਸੀਗੇ। ਪਰ ਇਹਨਾਂ ਨੂੰ ਇੰਨਾ ਨਹੀਂ ਪਤਾ ਵੀ ਇਹ ਕਾਹਦਾ ਕਰਕੇ ਰੋਡ ਦੇ ਉੱਤੇ ਜਾਂਦੇ ਆ। ਸਾਡੀ ਇਸ ਨੀਤੀ ਦੇ ਨਾਲ ਮੰਡੀ ਵੀ ਬਰਬਾਦ ਹੋ ਜਾਣੀ ਆ, ਸਾਡੀ ਆਉਣ ਵਾਲੀ ਲੇਬਰ ਵੀ ਖਤਮ ਹੋ ਜਾਣੀ ਆ ਜਿਹੜੀ ਉੱਥੇ ਕੰਮ ਕਰਦੀ ਆ, ਸਾਡੇ ਆਉਣ ਵਾਲੇ ਬੱਚੇ ਵੀ ਖੂਹ ਪੁੱਟ ਕੇ ਛਾਲਾਂ ਮਾਰਨਗੇ, ਕੀ ਕਰਨਗੇ? ਪਰ ਇਸ ਨੀਤੀ ਨੂੰ ਅਸੀਂ ਨਹੀਂ ਚਾਹੁੰਦੇ। ਅਸੀਂ ਬੜਾ ਚਿਰ ਪਹਿਲਾਂ ਇਹ ਸਰਕਾਰ ਲਿਆਂਦੀ ਸੀਗੀ ਵੀ ਕੁਝ ਸਾਡਾ ਸੋਚੂਗੀ, ਪਰ ਇਹ ਤੇ ਉਸ ਟਾਈਮ ਤੇ ਸਰਕਾਰ ਆਂਦੀ ਸੀਗੀ ਵੀ ਅਸੀਂ ਨਾ ਤੁਹਾਨੂੰ ਇਹ ਜਿਹੜੇ ਤਿੰਨ ਕਾਨੂੰਨ ਆ ਇਹ ਵਾਪਸ ਕਰਕੇ ਤੇ ਤੁਹਾਡਾ ਹੱਕ ਪੂਰਾ ਕਰਾਂਗੇ। ਤੇ ਸਾਨੂੰ ਇਹ ਨਹੀਂ ਪਤਾ ਵੀ ਉਹ ਜਿਹੜਾ ਬਸਤਾ ਵਾ ਇਹੋ ਹੀ ਚੁੱਕ ਕੇ ਲਿਆਣ ਕੇ ਤੇ ਸਾਰੀ ਜ਼ਮੀਨ ਹੀ ਹੜੱਪ ਕਰਕੇ ਤੇ ਲੈ ਚੱਲੇ ਆ। ਸਾਨੂੰ ਇਹਦੇ ਬਾਰੇ ਨਹੀਂ ਸੀ ਪਤਾ। ਪਰ ਇਹਨਾਂ ਨੂੰ ਅਜੇ ਵੀ ਇਹ ਕੁਝ ਚਾਹੁੰਦੇ ਆ ਤੇ ਸਾਡੀ ਇਹ ਜਿਹੜੀ ਪਾਲਿਸੀ ਇਹਨੂੰ ਵਾਪਸ ਕਰ ਲੈਣ।
ਤੇ ਬਹੁਤ ਹੀ ਇਹਨਾਂ ਦੇ ਧੰਨਵਾਦੀ ਹੋਵਾਂਗੇ। ਇਹ ਆਪਣੇ ਹੱਥੀਂ ਕਰ ਜਾਣ ਤੇ ਚੰਗੀ ਗੱਲ ਆ, ਨਹੀਂ ਤੇ ਆਉਣ ਵਾਲੀ ਸਰਕਾਰ ਨੇ ਤੇ ਕਰ ਦੇਣੀ ਆ, ਜੇ ਹਾਲਾਤ ਜਿਹੜਾ ਕਿਸਾਨਾਂ ਦਾ ਹੋ ਚੱਲਿਆ ਵਾ।
ਜੇਕਰ ਇਹ ਪਾਲਿਸੀ ਵਾਪਸ ਨਹੀਂ ਹੁੰਦੀ ਤੇ ਕੀ ਅੱਗੋਂ ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਜਿਹੜਾ ਵਾ, ਸਾਰੇ ਕਿਸਾਨ ਜਿਹੜੇ ਆ ਉੱਠ ਕੇ ਰੋਡਾਂ ਤੇ, ਜਿਹੜੇ ਇਹ ਚਾਲੀ ਬਤਾਲੀ ਸਾਲ ਪਹਿਲਾਂ ਵੀ ਇਸ ਤਰ੍ਹਾਂ ਦਾ ਹੀ ਕੰਮ ਹੋਇਆ ਸੀਗਾ ਤੇ ਹੁਣ ਵੀ ਫੇਰ ਉਹੋ ਹੀ ਸ਼ੁਰੂ ਹੋ ਜਾਣਾ ਵਾ। ਸਾਡੇ ਹਰ ਵਾਰੀ ਸਿੱਖੀ ਤੇ ਆਉਂਦਾ ਹੀ ਇਹੋ ਕਿਸਾਨੀ ਤੇ।
ਮੌਲਾਂ ਕਰਕੇ ਦੁਕਾਨਦਾਰੀਆਂ ਤਾਂ ਅੱਗੇ ਖਤਮ ਹੋ ਰਹੀਆਂ ਤੇ ਕੀ ਕਿਸਾਨ ਵੀ ਇਸ ਤਰ੍ਹਾਂ ਨਾਲ ਕਿਸਾਨੀ ਵੀ ਖਤਮ ਹੋ ਜਾਏਗੀ?
ਇਹ ਜੀ ਕਿਸਾਨੀ ਨਹੀਂ ਆ ਨਿਰੀ ਖਤਮ ਹੋਣੀ, ਅੱਜ ਜਿੰਨੇ ਟਰੱਕ ਯੂਨੀਅਨ ਇਹ ਖਤਮ ਹੋ ਜਾਣੀ ਆ, ਟਰਾਂਸਪੋਰਟ ਖਤਮ ਹੋ ਗਈ, ਵਿੱਚੇ ਲੇਬਰ ਜਿਹੜੀ ਮੰਡੀਆਂ 'ਚ ਕੰਮ ਕਰਦੀ ਹੈ, ਜਦੋਂ ਸਾਡੀਆਂ ਮੰਡੀਆਂ ਨਾ ਰਹੀਆਂ, ਆੜ੍ਹਤੀਏ ਨਹੀਂ ਰਹਿਣੇ। ਇਹ ਤੇ ਬੜੀ ਦੂਰ ਤੱਕਰ ਜਾਣ ਡਿਆ ਵਾ, ਕਿਸੇ ਨੂੰ ਹੱਥ ਪਾ ਕੇ ਤੇ ਵੇਖਣ, ਇਹ ਤੇ ਬੜੀ ਦੂਰ ਹੈ, ਜੇ ਖਿਲਾਰੇ ਹੀ ਪੈ ਜਾਣੇ ਆ। ਜੇ ਲੋਕਾਂ ਨੂੰ ਨਾ, ਕੁਝ ਲੋਕ ਸੁੱਤੇ ਆ, ਲੋਕਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਕੀ ਹੋਣ ਡਿਆ ਵਾ, ਕੀ ਨਹੀਂ ਹੋਣ ਡਿਆ। ਜਦੋਂ ਸਾਰੇ ਕਿਸਾਨ ਇਕੱਠੇ ਹੋ ਗਏ ਤੇ ਇਹਨਾਂ ਕੋਲ ਸੰਭਾਲੇ ਨਹੀਂ ਜਾਣੇ।